ਇੱਕ ਚੰਗੇ ਨਾਮੀ ਪਰਿਵਾਰ ਦੀ ਕੁੜੀ ਘਰਦਿਆਂ ਨਾਲ ਜ਼ਿੱਦ ਕਰਕੇ ਚੰਡੀਗਡ੍ਹ ਪੜ੍ਹਨ ਆਉਂਦੀ ਹੈ ਤੇ ਜਦੋਂ ਪੜ੍ਹਾਈ ਪੂਰੀ ਹੁੰਦੀ ਹੈ ਤਾਂ ਉਹਦੇ ਵਾਸਤੇ ਚੰਗੇ ਖਾਨਦਾਨੀ ਪਰਿਵਾਰਾਂ ਦੇ ਰਿਸ਼ਤਿਆਂ ਦੀ ਲਾਈਨ ਲੱਗ ਜਾਂਦੀ ਹੈ। ਪਰ ਉਹ ਆਪਣੀ ਮਨਪਸੰਦ ਦੇ ਮੁੰਡੇ ਨਾਲ ਵਿਆਹ ਕਰਾਉਣ ਦੀ ਜ਼ਿੱਦ ਕਰਦੀ ਹੈ ਤੇ ਇਹ ਜ਼ਿੱਦ ਉਹਨੂੰ ਕਿੰਨੀ ਕੁ ਭਾਰੀ ਪੈਂਦੀ ਹੈ ਤੇ ਅੰਤ ਤੱਕ ਐਸਾ ਕੀ ਦਰਦਨਾਕ ਮੰਜ਼ਰ ਵਾਪਰਦਾ ਹੈ ਜਿਹੜਾ ਉਹਨੇ ਸ਼ਾਇਦ ਕਦੇ ਨਹੀਂ ਸੀ ਸੋਚਿਆ। ਇਸੇ ਦਰਦਨਾਕ Kahani ਦੇ ਬਾਰੇ ਅੱਜ ਗੱਲਬਾਤ ਕਰਾਂਗੇ। ਭੁਪਿੰਦਰ ਸਿੰਘ ਤੇ ਲਖਵਿੰਦਰ ਸਿੰਘ ਦੋਵੇਂ ਭਰਾ ਸੀ। ਖੁੱਲ੍ਹੀ ਜ਼ਮੀਨ ਜਾਇਦਾਦ ਸੀ। ਭੁਪਿੰਦਰ ਸਿੰਘ ਵੱਡਾ ਸੀ ਤੇ ਸਾਰੀ ਕਬੀਲਦਾਰੀ ਭੁਪਿੰਦਰ ਸਿੰਘ ਕੋਲ ਸੀ। ਉਹਦੇ ਆਪਣੇ ਦੋ ਬੱਚੇ ਸੀ, ਵੱਡੀ ਕੁੜੀ ਸੀਰਤ ਤੇ ਉਸ ਤੋਂ ਇੱਕ ਛੋਟਾ ਮੁੰਡਾ ਸੀ।
ਅੱਛਾ।
ਤੇ ਲਖਵਿੰਦਰ ਦੇ ਇੱਕ ਇਕੱਲੀ ਕੁੜੀ ਸੀ, ਉਹਦਾ ਨਾਂ ਸੀ ਕੀਰਤ। ਭੁਪਿੰਦਰ ਸਿੰਘ ਬੜੇ ਨਿੱਘੇ ਸੁਭਾਅ ਦਾ ਸੀ। ਉਹਨੇ ਕਦੇ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕਰੀ। ਜਿਉਂ-ਜਿਉਂ ਕੁੜੀ ਜਵਾਨ ਹੋ ਰਹੀ ਸੀ, ਉਹਨੇ ਕੁੜੀ ਤੇ ਵੀ ਕੋਈ ਬੰਦਿਸ਼ਾਂ ਨਹੀਂ ਲਾਈਆਂ। ਦੂਜੇ ਪਾਸੇ ਜਿਹੜਾ ਲਖਵਿੰਦਰ ਸਿੰਘ ਹੈ, ਯਾਨੀ ਛੋਟਾ ਜਿਹੜਾ, ਉਹ ਆਪਣੀ ਧੀ ਤੇ ਬੰਦਿਸ਼ਾਂ ਲਾਉਂਦਾ, ਉਹਨੂੰ ਰੋਕ ਟੋਕ ਵੀ ਕਰਦਾ। ਉਹ ਆਪਣੇ ਵੱਡੇ ਭਾਈ ਨੂੰ ਵੀ ਇਹ ਗੱਲ ਸਮਝਾਉਂਦਾ ਵੀ ਬਾਈ, ਕੁੜੀਆਂ ਨੂੰ ਬਹੁਤੀ ਖੁੱਲ੍ਹ ਨਹੀਂ ਦੇਈਦੀ, ਅਸੀਂ ਅਕਸਰ ਮਾੜੀਆਂ ਚੰਗੀਆਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਭਾਈ ਭੈ ਆਉਂਦਾ ਉਹਨਾਂ ਗੱਲਾਂ ਦਾ। ਤੇ ਭੁਪਿੰਦਰ ਸਿੰਘ ਉਹਨੂੰ ਸਮਝਾਉਂਦਾ ਵੀ ਆਪਣੀਆਂ ਕੁੜੀਆਂ ਇਹੋ ਜਿਹੀਆਂ ਨਹੀਂ, ਚੰਗੇ ਪਰਿਵਾਰਾਂ ਦੀਆਂ ਕੁੜੀਆਂ ਥੋੜ੍ਹੀ ਗਲਤ ਕਦਮ ਚੱਕਦੀਆਂ ਕੋਈ।
ਅੱਛਾ।
ਨਾਲੇ ਜਿੰਨਾ ਆਪਾਂ ਬੱਚੇ ਨੂੰ ਰੋਕ ਟੋਕ ਕਰਾਂਗੇ, ਉਨਾ ਹੀ ਵਿਗੜੂਗਾ। ਬੱਚਿਆਂ ਨੂੰ ਖੁੱਲ੍ਹੇ ਛੱਡ ਕੇ ਤਾਂ ਦੇਖੋ। ਨਾਲੇ ਮੈਨੂੰ ਤਾਂ ਆਪਣੇ ਬੱਚਿਆਂ ਤੇ ਮਾਣ ਹੈ, ਤੂੰ ਵੀ ਇਹੋ ਜਿਹੀ ਘਟੀਆ ਗੱਲ ਨਾ ਸੋਚਿਆ ਕਰ। ਖੁੱਲ੍ਹ ਕੇ ਜਿਉਣ ਦੇ ਬੱਚਿਆਂ ਨੂੰ, ਬਗਾਨੇ ਘਰੇ ਜਾਣਗੀਆਂ, ਪਤਾ ਨਹੀਂ ਕਿਹੋ ਜਿਹੇ ਮਿਲਣੇ ਕਿਹੋ ਜਿਹੇ ਨਾ। ਲਖਵਿੰਦਰ ਸਿੰਘ ਆਪਣੇ ਵੱਡੇ ਭਾਈ ਦੀ ਬਹੁਤ ਇੱਜ਼ਤ ਕਰਦਾ ਸੀ। ਜਦੋਂ ਬਾਈ ਇਹ ਗੱਲਾਂ ਕਰਦਾ ਤਾਂ ਉਹ ਚੁੱਪ ਕਰ ਜਾਂਦਾ ਵੀ ਠੀਕ ਹੈ, ਵੱਡਾ ਹੈ, ਸਿਆਣਾ ਹੈ, ਜੇ ਕੋਈ ਗੱਲ ਕਹਿੰਦਾ ਇਹਦੀ ਗੱਲ 'ਚ ਵੀ ਦਮ ਹੈਗਾ, ਸਾਡਾ ਪਰਿਵਾਰ ਚੰਗਾ ਹੈ, ਪਰਵਰਿਸ਼ ਚੰਗੀ ਅਸੀਂ ਕਰ ਰਹੇ ਹਾਂ, ਤਾਂ ਮੈਂ ਫਾਲਤੂ ਦੀਆਂ ਗੱਲਾਂ ਤੇ ਕਾਹਤੋਂ ਟੈਨਸ਼ਨ ਲਵਾਂ ਐਵੇਂ, ਸਾਨੂੰ ਮਾਣ ਹੈ ਆਪਣੇ ਬੱਚਿਆਂ ਤੇ। ਜਿਉਂ-ਜਿਉਂ ਕੁੜੀਆਂ ਜਵਾਨ ਹੋਈਆਂ, ਪੈਸੇ ਦੀ ਕੋਈ ਕਮੀ ਪੇਸ਼ੀ ਨਹੀਂ ਸੀ, ਕੋਈ ਰੋਕ ਟੋਕ ਨਹੀਂ ਸੀ, ਤਾਂ ਉਹਨਾਂ ਦੇ ਸ਼ੌਂਕ ਵੀ ਮਹਿੰਗੇ ਹੁੰਦੇ ਗਏ। ਨਵੇਂ ਨਵੇਂ ਕੱਪੜਿਆਂ ਦੇ ਸ਼ੌਂਕ, ਮਹਿੰਗੇ ਫੋਨਾਂ ਦੇ ਸ਼ੌਂਕ, ਝੁਮਕਿਆਂ ਦੇ ਸ਼ੌਂਕ, ਜੁੱਤੀ ਜੋੜਿਆਂ ਦੇ ਸ਼ੌਂਕ ਬੜੇ ਮਹਿੰਗੇ ਹੁੰਦੇ ਗਏ। ਸੀਰਤ ਜਿਹੜੀ ਭੁਪਿੰਦਰ ਸਿੰਘ ਦੀ ਕੁੜੀ ਸੀ, ਉਹਨੂੰ ਤਾਂ ਉੱਕਾ ਹੀ ਕੋਈ ਰੋਕ ਟੋਕ ਨਹੀਂ ਸੀ। ਪਰ ਜਿਹੜਾ ਛੋਟਾ ਸੀ, ਉਹ ਆਪਣੀ ਕੁੜੀ ਨੂੰ ਫਿਰ ਵੀ ਰੋਕ ਟੋਕ ਕਰਦਾ। ਵੈਸੇ ਉਹ ਹੈ ਵੀ ਸਿਆਣੀ ਸੀ। ਜਿੱਥੇ ਜਿਹੜੀ ਸੀਰਤ ਸੀ ਉਹ ਚੰਚਲ ਸੁਭਾਅ ਦੀ ਸੀ, ਹਰ ਇੱਕ ਨਾਲ ਉਹਨੇ ਮਿਕਸ ਅਪ ਹੋ ਜਾਣਾ, ਘੁਲ ਮਿਲ ਜਾਣਾ ਤੇ ਹਾਸੋ ਹੀਣਾ ਲੱਗਿਆ ਰਹਿੰਦਾ ਉਹਦਾ। ਪਰ ਜਿਹੜੀ ਛੋਟੀ ਕੀਰਤ ਸੀ, ਉਹ ਕਿਸੇ ਨਾਲ ਨਹੀਂ ਸੀ ਖੁੱਲ੍ਹਦੀ।
ਅੱਛਾ।
ਸ਼ਾਇਦ ਉਹਦੀ ਪਰਵਰਿਸ਼ ਇਸ ਤਰੀਕੇ ਨਾਲ ਹੋਈ ਸੀ ਜਾਂ ਉਹਨੂੰ ਆਪਣੇ ਪਿਓ ਦਾ ਡਰ ਬਹੁਤ ਸੀ। ਕਿਉਂਕਿ ਭੁਪਿੰਦਰ ਸਿੰਘ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਥੋੜ੍ਹਾ ਜਿਹਾ ਨਰਮ ਸੁਭਾਅ ਦਾ ਸੀ ਤੇ ਲਖਵਿੰਦਰ ਸਿੰਘ ਥੋੜ੍ਹਾ ਜਿਹਾ ਪੈੜ ਸੁਭਾਅ ਦਾ ਸੀ। ਥੋੜ੍ਹਾ ਬਹੁਤਾ ਡਰ ਬੱਚਿਆਂ ਨੂੰ ਮਾਂ-ਬਾਪ ਦਾ ਹੋਣਾ ਵੀ ਚਾਹੀਦਾ।
ਬਿਲਕੁਲ।
ਜਦੋਂ ਦੋਵੇਂ ਜਾਣੀਆਂ ਸੀਰਤ ਤੇ ਕੀਰਤ ਆਪਣੀ ਸਕੂਲੀ ਪੜ੍ਹਾਈ ਪੂਰੀ ਕਰ ਲੈਂਦੀਆਂ, ਤਾਂ ਇੱਕ ਦਿਨ ਸੀਰਤ ਘਰੇ ਆ ਕੇ ਕਹਿੰਦੀ ਵੀ ਮੈਂ ਤਾਂ ਚੰਡੀਗਡ੍ਹ ਪੜ੍ਹਨ ਲੱਗਣਾ ਹੁਣ।
ਅੱਛਾ।
ਸਾਰਾ ਪਰਿਵਾਰ ਬੈਠਾ ਹੁੰਦਾ ਹੈ ਤਾਂ ਉਹਦਾ ਚਾਚਾ ਕਹਿੰਦਾ, ਪੁੱਤ ਚੰਡੀਗਡ੍ਹ ਕਿਉਂ ਪੜ੍ਹਨ ਲੱਗਣਾ? ਆਪਣੇ ਇੱਥੇ ਕਿੰਨੇ ਯੂਨੀਵਰਸਿਟੀਆਂ ਕਾਲਜ ਨੇ ਆਲੇ ਦੁਆਲੇ, ਕਿੰਨੇ ਸ਼ਹਿਰ ਨੇ, ਇੱਥੇ ਨੇੜੇ ਤੇੜੇ ਦੇਖ ਲੈ ਕਿਤੇ, ਸਵੇਰੇ ਜਾਇਆ ਕਰੀਂ, ਸ਼ਾਮੀਂ ਆ ਜਾਇਆ ਕਰੀਂ।
ਨਾਲੇ ਆਪਣੇ ਜਿਹੜਾ ਨੇੜੇ ਕਾਲਜ ਆ, ਉਹਦੀ ਤਾਂ ਵੈਨ ਵੀ ਆਉਂਦੀ ਆ ਆਪਣੇ, ਵੀ ਉੱਥੇ ਲੱਗ ਜੀਂ। ਉਹ ਕਹਿੰਦੀ, ਨਹੀਂ ਚਾਚਾ ਜੀ, ਵੀ ਚੰਡੀਗਡ੍ਹ ਦੀ ਤਾਂ ਗੱਲ ਹੀ ਹੋਰ ਹੈ।
ਅੱਛਾ।
ਵੀ ਇੱਕ ਵਾਰ ਤਾਂ ਮੈਂ ਚੰਡੀਗਡ੍ਹ ਪੜ੍ਹਨ ਲੱਗਣਾ ਹੀ ਹੈ। ਉਹਦਾ ਪਿਓ ਵੀ ਉੱਥੇ ਹੀ ਬੈਠਾ ਹੁੰਦਾ ਹੈ। ਜਦੋਂ ਇਹ ਸਾਰੀ ਗੱਲ ਸੁਣਦਾ ਤਾਂ ਉਹ ਸੋਚ ਕੇ ਜੇ ਕਹਿੰਦਾ ਵੀ ਠੀਕ ਹੈ, ਕੋਈ ਗੱਲ ਨਹੀਂ, ਚੰਡੀਗਡ੍ਹ ਪੜ੍ਹਨ ਲਾ ਦਾਂਗੇ, ਪਰ ਕੱਲੀ ਤੈਨੂੰ ਨਹੀਂ ਭੇਜਦੇ ਚੰਡੀਗਡ੍ਹ, ਨਾਲ ਤੇਰੇ ਕੀਰਤ ਵੀ ਜਾਊਗੀ।
ਅੱਛਾ।
ਜੇ ਚੰਡੀਗਡ੍ਹ ਪੜ੍ਹੋਗੀਆਂ ਤਾਂ ਦੋਏ ਭੈਣਾਂ ਪੜ੍ਹੋਗੀਆਂ।
ਅੱਛਾ।
ਹੁਣ ਜਿਹੜੀ ਕੀਰਤ ਹੈ, ਉਹ ਬੜੀ ਚੁੱਪ ਜਿਹੇ ਸੁਭਾਅ ਦੀ ਹੈ, ਬੜੀ ਠਰਮੇ ਵਾਲੀ ਹੈ। ਤੇ ਉਹ ਘਬਰਾ ਜਾਂਦੀ ਹੈ ਵੀ ਮੈਂ ਤਾਂ ਚੰਡੀਗਡ੍ਹ ਨਹੀਂ ਜਾਣਾ। ਪਰ ਹੁਣ ਚਾਚੇ ਦਾ ਹੁਕਮ ਹੈ, ਕਿਉਂਕਿ ਆਪਣੇ ਵੱਡੇ ਭਾਈ ਦੀ ਗੱਲ ਨਾ ਤਾਂ ਉਹਦਾ ਪਿਓ ਟਾਲਦਾ ਸੀ, ਨਾ ਪਰਿਵਾਰ ਦਾ ਕੋਈ ਹੋਰ ਜੀ ਟਾਲਦਾ ਸੀ। ਇਹ ਅਸੂਲ ਸੀ ਸ਼ਾਇਦ ਪਰਿਵਾਰ ਦਾ। ਤਾਂ ਕੀਰਤ ਆਪਣੀ ਮਾਂ ਨਾਲ ਗੱਲ ਕਰਦੀ ਹੈ ਵੀ ਮੰਮੀ, ਮੈਂ ਤਾਂ ਨਹੀਂ ਚੰਡੀਗਡ੍ਹ ਪੜ੍ਹਨ ਜਾਣਾ, ਵੀ ਜੇ ਸੀਰਤ ਜਾਂਦੀ ਹੈ ਤਾਂ ਉਹਨੂੰ ਜਾਣ ਦਿਓ। ਉਹਦੀ ਮਾਂ ਕਹਿੰਦੀ, ਪੁੱਤ, ਵੀ ਜੇ ਤੇਰੇ ਤਾਇਆ ਜੀ ਨੇ ਫੈਸਲਾ ਲਿਆ ਤਾਂ ਆਪਾਂ ਕਿਵੇਂ ਮੋੜ ਦਈਏ ਉਹ ਫੈਸਲਾ? ਨਾਲੇ ਉੱਥੇ ਹੋਸਟਲ ਨੇ, ਵਧੀਆ ਪੜ੍ਹਾਈ ਹੈ, ਦਿੱਕਤ ਵੀ ਕੀ ਆਉਣੀ ਹੈ ਤੁਹਾਨੂੰ ਉੱਥੇ? ਜੇ ਤੂੰ ਨਾਲ ਜਾਏਂਗੀ, ਤੇਰੀ ਭੈਣ ਨੂੰ ਵੀ ਤੇਰਾ ਆਸਰਾ, ਸਾਨੂੰ ਵੀ ਨਾਲ ਹੌਸਲਾ ਰਹੂਗਾ ਵੀ ਚੱਲ ਦੋਵੇਂ ਭੈਣਾਂ ਇਕੱਠੀਆਂ ਨੇ।
ਹਾਂ,
ਦੇਖ ਤਾਂ ਸਹੀ ਤੇਰੇ ਤਾਇਆ ਜੀ ਕਿੰਨਾ ਕਰਦੇ ਨੇ ਤੇਰਾ।
ਹਾਂ।
ਜ਼ਿੱਦ ਤਾਂ ਸੀਰਤ ਦੀ ਹੈ, ਪਰ ਤੈਨੂੰ ਵੀ ਨਾਲ ਪੜ੍ਹਨ ਭੇਜ ਰਹੇ ਨੇ ਉਹ। ਜਦੋਂ ਦੋਵੇਂ ਮਾਵਾਂ ਧੀਆਂ ਗੱਲ ਕਰ ਰਹੀ ਹੁੰਦੀਆਂ ਤਾਂ ਉਹਦਾ ਪਿਓ ਵੀ ਉੱਥੇ ਆ ਜਾਂਦਾ।
ਅੱਛਾ।
ਲਖਵਿੰਦਰ ਸਿੰਘ ਜਾਣੀ। ਉਹ ਆਪਣੀ ਧੀ ਨੂੰ ਸਮਝਾਉਂਦਾ ਵੀ ਦੇਖ ਪੁੱਤ, ਵੀ ਤਾਏ ਤੇਰੇ ਦਾ ਫੈਸਲਾ ਇਹ, ਮੈਨੂੰ ਵੀ ਗੱਲ ਚੰਗੀ ਲੱਗੀ ਵੀ ਜੇ ਸੀਰਤ ਜਾ ਰਹੀ ਹੈ ਤਾਂ ਤੂੰ ਵੀ ਨਾਲ ਹੀ ਜਾ। ਵੀ ਮਨ ਛੋਟਾ ਨਹੀਂ ਕਰਨਾ, ਕੋਈ ਗੱਲ ਨਹੀਂ, ਚੰਗੀ ਪੜ੍ਹਾਈ ਹੈ ਉੱਥੇ, ਵਧੀਆ ਸ਼ਹਿਰ ਹੈ, ਅਸੀਂ ਵੀ ਉੱਥੇ ਹੀ ਪੜ੍ਹ ਕੇ ਆਏ ਹਾਂ, ਕੋਈ ਐਸੀ ਖਤਰੇ ਵਾਲੀ ਗੱਲ ਨਹੀਂ, ਵੀ ਤੁਸੀਂ ਜਾਓ, ਪੜ੍ਹੋ, ਸਾਡਾ ਨਾਂ ਰੋਸ਼ਨ ਕਰੋ। ਵੀ ਪਰ ਮੈਂ ਤੈਨੂੰ ਬਾਰ-ਬਾਰ ਇਹੀ ਕਹਿਣਾ ਵੀ ਮੈਂ ਤੈਨੂੰ ਪਹਿਲਾਂ ਵੀ ਇਹੀ ਸਿੱਖਿਆ ਦਿੱਤੀ ਸੀ ਵੀ ਧਿਆਨ ਨਾਲ ਰਹਿਣਾ, ਮੈਨੂੰ ਤੇਰਾ ਕੋਈ ਲਾਂਭਾ ਨਾ ਆ ਜੇ ਕਦੇ ਵੀ। ਪੜ੍ਹੋ, ਜਿੱਥੇ ਜਾਣਾ ਜਾਓ, ਪਰ ਲਿਮਿਟ 'ਚ ਰਹੋ।
ਅੱਛਾ।
ਉਹ ਕਹਿੰਦੀ, ਡੈਡੀ ਠੀਕ ਹੈ, ਤੁਸੀਂ ਇਸ ਗੱਲ ਦੀ ਤਾਂ ਚਿੰਤਾ ਹੀ ਨਾ ਕਰਿਆ ਕਰੋ।
ਬਿਲਕੁਲ।
ਉਹ ਕਹਿੰਦਾ, ਪੁੱਤ, ਐਂ ਤਾਂ ਮੈਨੂੰ ਤੇਰੇ ਤੇ ਮਾਣ ਹੈ, ਤੂੰ ਮੇਥੋਂ ਕਦੇ ਬਾਹਰ ਹੋ ਕੇ ਨਹੀਂ ਚੱਲੀ, ਪਰ ਫਿਰ ਵੀ ਸਾਡਾ ਸਮਝਾਉਣਾ ਇੱਕ ਫਰਜ਼ ਹੈ।
ਹਾਂ।
ਮਾਂ-ਬਾਪ ਦਾ ਤਾਂ ਮਨ ਡੋਲਦਾ ਹੀ ਰਹਿੰਦਾ ਜਦੋਂ ਧੀ ਪੁੱਤ ਬਾਹਰ ਜਾਵੇ, ਚਾਹੇ ਉਹ ਪੁੱਤ ਹੋਵੇ, ਚਾਹੇ ਉਹ ਧੀ ਹੋਵੇ।
ਬਿਲਕੁਲ। ਬਿਲਕੁਲ।
ਥੋੜ੍ਹੇ ਦਿਨਾਂ ਬਾਅਦ ਭੁਪਿੰਦਰ ਸਿੰਘ ਆਪ ਨਾਲ ਜਾਂਦਾ ਹੈ ਤੇ ਦੋਵੇਂ ਕੁੜੀਆਂ ਦਾ ਦਾਖਲਾ ਕਿਸੇ ਕਾਲਜ 'ਚ ਕਰਾਇਆ ਹੁੰਦਾ।
ਅੱਛਾ।
ਨਾਲ ਇੱਕ ਹੋਸਟਲ ਵੀ ਦੇਖਿਆ ਜਾਂਦਾ ਦੋਵੇਂ ਕੁੜੀਆਂ ਦੇ ਰਹਿਣ ਵਾਸਤੇ।
ਅੱਛਾ।
ਹੋਸਟਲ ਦਾ ਮਾਹੌਲ ਤੇ ਕਾਲਜ ਦਾ ਮਾਹੌਲ ਉਹਨੂੰ ਆਮ ਲੱਗਿਆ, ਠੀਕ ਲੱਗਿਆ, ਤਾਂ ਉਹਨੇ ਮੁਨਾਸਿਬ ਸਮਝਿਆ ਵੀ ਠੀਕ ਹੈ, ਕੁੜੀਆਂ ਸੇਫ ਰਹਿਣਗੀਆਂ ਇੱਥੇ, ਠੀਕ ਰਹਿਣਗੀਆਂ। ਤੇ ਭੁਪਿੰਦਰ ਸਿੰਘ ਆਉਂਦਾ ਹੋਇਆ ਕੁੜੀਆਂ ਨੂੰ ਇਹ ਤਾੜਨਾ ਕਰਕੇ ਆਇਆ ਵੀ ਧਿਆਨ ਨਾਲ ਰਹੋ, ਮਾੜੀ ਸੰਗਤ ਤੋਂ ਬਚ ਕੇ ਰਹੋ, ਕੋਈ ਵੀ ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਤਾਂ ਸਾਨੂੰ ਦਿਨੇ ਜਾਂ ਰਾਤੀ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਮੰਗ ਸਕਦੇ ਹੋ।
ਅੱਛਾ।
ਧਿਆਨ ਨਾਲ ਪੜ੍ਹੋ, ਚੰਗਾ ਪੜ੍ਹੋ। ਹੁਣ ਪਰਿਵਾਰ ਖੁਸ਼ ਸੀ ਵੀ ਸਾਡੀ ਕੁੜੀਆਂ ਪੜ੍ਹ ਗਈਆਂ, ਲਾਇਕ ਹੋ ਗਈਆਂ, ਚੰਡੀਗਡ੍ਹ ਜਾ ਕੇ ਪੜ੍ਹਨ ਲੱਗ ਗਈਆਂ। ਤੇ ਦੂਜੇ ਪਾਸੇ ਜਿਹੜੀ ਕੀਰਤ ਹੈ, ਜਾਣੀ ਛੋਟੀ ਹੈ ਜਿਹੜੀ, ਉਹਨੂੰ ਚੰਡੀਗਡ੍ਹ ਦਾ ਮਾਹੌਲ ਰਾਸ ਨਹੀਂ ਸੀ ਆ ਰਿਹਾ।
ਅੱਛਾ।
ਉਹਨੂੰ ਜ਼ਿਆਦਾ ਖੁੱਲ੍ਹ ਪਸੰਦ ਨਹੀਂ ਸੀ। ਪਰ ਦੂਜੇ ਪਾਸੇ ਜਿਹੜੀ ਵੱਡੀ ਸੀ ਸੀਰਤ, ਉਹ ਤਾਂ ਜਿਵੇਂ ਆਜ਼ਾਦੀ ਮਾਣਨਾ ਹੀ ਚਾਹੁੰਦੀ ਸੀ।
ਅੱਛਾ।
ਤਾਂ ਹੀ ਉਹਨੇ ਚੰਡੀਗਡ੍ਹ ਪੜ੍ਹਨ ਦੀ ਜ਼ਿੱਦ ਕਰੀ ਸੀ।
ਅੱਛਾ।
ਚਲੋ ਹੌਲੀ ਹੌਲੀ ਜਦੋਂ ਪਰਿਵਾਰ ਨਾਲ ਗੱਲਬਾਤ ਹੋਈ ਤਾਂ ਸੀਰਤ ਨੇ ਵੀ ਪਰਿਵਾਰ ਨੂੰ ਇਹ ਗੱਲ ਦੱਸੀ ਵੀ ਇਹ ਜੀ ਨਹੀਂ ਲਾ ਰਹੀ ਇੱਥੇ।
ਅੱਛਾ।
ਜਦੋਂ ਪਰਿਵਾਰ ਨੇ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੇਰੀ ਭੈਣ ਤੇਰੇ ਕੋਲ ਆ, ਅਸੀਂ ਵੀ ਗੇੜਾ ਮਾਰਦੇ ਰਹਾਂਗੇ, ਤੁਸੀਂ ਵੀ ਹਫ਼ਤੇ ਬਾਅਦ ਤੁਹਾਨੂੰ ਛੁੱਟੀ ਹੁੰਦੀ ਆ, ਆ ਸਕਦੇ ਹੋ, ਵੀ ਕਿੱਡੀ ਕੁ ਗੱਲ ਆ, ਲੋਕ ਤਾਂ ਵਿਦੇਸ਼ਾਂ ਤੱਕ ਤੁਰੇ ਫਿਰਦੇ ਨੇ, ਕੱਲੀਆਂ ਕੁੜੀਆਂ ਵਿਦੇਸ਼ਾਂ ਤੱਕ ਜਾ ਆਉਂਦੀਆਂ, ਵੀ ਇਹ ਤਾਂ ਫੇਰ ਚੰਡੀਗੜ੍ਹ ਆ। ਤਾਂ ਚਲੋ ਹੌਲੀ ਹੌਲੀ ਪਰਿਵਾਰ ਦਾ ਪ੍ਰੈਸ਼ਰ ਲਾ ਲਓ ਜਾਂ ਹੌਲੀ ਹੌਲੀ ਉਹ ਮਿਕਸਅਪ ਹੋਣਾ ਸ਼ੁਰੂ ਹੋ ਗਈ, ਉਹਦਾ ਵੀ ਜੀਅ ਲੱਗਣ ਲੱਗ ਗਿਆ ਉੱਥੇ।
ਅੱਛਾ।
ਹੁਣ ਦੋਏ ਭੈਣਾਂ ਇਕੱਠੀਆਂ ਪੜ੍ਹਨ ਜਾਂਦੀਆਂ ਤੇ ਇਕੱਠੀਆਂ ਹੀ ਵਾਪਸ ਆਉਂਦੀਆਂ।
ਅੱਛਾ।
ਹੌਲੀ ਹੌਲੀ ਦੋਵਾਂ ਨੂੰ ਚੰਡੀਗੜ੍ਹ ਦਾ ਭੇਤ ਵੀ ਆ ਗਿਆ। ਤਾਂ ਸੀਰਤ ਨੇ ਫੈਸਲਾ ਲਿਆ ਵੀ ਹੋਸਟਲ ਹੈ ਜਿਹੜਾ ਥੋੜ੍ਹਾ ਜਿਹਾ ਇੱਥੇ ਬੰਦਸ਼ ਆ, ਵੀ ਕਿਉਂ ਨਾ ਆਪਾਂ ਬਾਹਰ ਪੀਜੀ ਲੈ ਲਈਏ।
ਅੱਛਾ।
ਉਹ ਕੀਰਤ ਨਾਲ ਗੱਲ ਕਰਦੀ ਆ। ਤਾਂ ਕੀਰਤ ਕਹਿੰਦੀ ਵੀ ਠੀਕ ਤਾਂ ਹੈ, ਆਪਾਂ ਸਵੇਰੇ ਹੀ ਜਾਂਦੀਆਂ, ਸ਼ਾਮ ਨੂੰ ਆ ਜਾਂਦੀਆਂ, ਵੀ ਵਧੀਆ ਮਾਹੌਲ ਲੱਗਦਾ ਮੈਨੂੰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਕਹਿੰਦੀ ਕਮਰੇ ਛੋਟੇ ਨੇ ਉਰੇ, ਵੀ ਮੈਨੂੰ ਤਾਂ ਨਹੀਂ ਭਾਈ ਨੀਂਦ ਆਉਂਦੀ ਰਾਤ ਨੂੰ।
ਅੱਛਾ।
ਉਹ ਕਹਿੰਦੀ ਦੇਖ ਲੈ ਫਿਰ ਜਿਵੇਂ ਤੇਰੀ ਮਰਜ਼ੀ ਹੈ। ਕਿਉਂਕਿ ਸੀਰਤ ਵੱਡੀ ਸੀ ਤਾਂ ਕੀਰਤ ਉਹ ਤੋਂ ਡਰਦੀ ਵੀ ਸੀ। ਬਾਕੀ ਵੱਡੇ ਤਾਏ ਦੀ ਧੀ ਸੀ, ਵੈਸੇ ਹੀ ਦਬਦਬਾ ਉਹਦਾ ਜ਼ਿਆਦਾ ਸੀ। ਸੀਰਤ ਘਰਦਿਆਂ ਨਾਲ ਗੱਲ ਕਰਦੀ ਵੀ ਮੈਨੂੰ ਤਾਂ ਕਮਰਿਆਂ 'ਚੋਂ ਮੁਸ਼ਕ ਜਿਹਾ ਆਉਂਦਾ।
ਅੱਛਾ।
ਮੈਨੂੰ ਤਾਂ ਹੋਸਟਲ ਦੇ ਕਮਰੇ ਵਧੀਆ ਨਹੀਂ ਲੱਗਦੇ, ਵੀ ਅਸੀਂ ਜੇ ਬਾਹਰ ਪੀਜੀ ਲੈ ਲਈਏ।
ਅੱਛਾ।
ਉਹ ਕਹਿੰਦੇ ਵੀ ਜੇ ਤੁਹਾਨੂੰ ਇੱਥੇ ਰਹਿ ਕੇ ਕੰਫਰਟੇਬਲ ਨਹੀਂ ਲੱਗਦਾ, ਕੋਈ ਗੱਲ ਨਹੀਂ, ਜੇ ਤੁਸੀਂ ਸ਼ਿਫਟ ਕਰਨਾ ਤਾਂ ਕਰ ਸਕਦੇ ਹੋ। ਹੁਣ ਤਾਂ ਬਹੁਤ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਤੁਹਾਡੀ ਜਾਣ ਪਛਾਣ ਹੋ ਹੀ ਗਈ ਹੋਊ, ਵੀ ਬਾਕੀ ਕੁੜੀਆਂ ਵੀ ਰਹਿੰਦੇ ਨੇ ਇਕੱਲੇ, ਸਪੈਸ਼ਲ ਕੁੜੀਆਂ ਵਾਸਤੇ ਵੀ ਪੀਜੀ ਬਣੇ ਹੋਏ ਨੇ ਇੱਥੇ।
ਬਿਲਕੁਲ।
ਉਹ ਕਹਿੰਦੀ ਵੀ ਠੀਕ ਹੈ ਜੀ। ਥੋੜ੍ਹੇ ਦਿਨਾਂ ਬਾਅਦ ਉਹ ਹੋਸਟਲ ਚੋਂ ਪੀਜੀ 'ਚ ਸ਼ਿਫਟ ਹੋ ਜਾਂਦੀਆਂ ਦੋਵੇਂ ਭੈਣਾਂ।
ਅੱਛਾ।
ਹੁਣ ਹੌਲੀ ਹੌਲੀ ਜਿਹੜੀ ਸੀਰਤ ਹੈ ਉਹਨੇ ਆਪਣੇ ਕਲਾਸਮੇਟਸ ਨਾਲ, ਯਾਨੀ ਮੁੰਡਿਆਂ ਨਾਲ ਵੀ ਖੁੱਲ੍ਹਣਾ ਸ਼ੁਰੂ ਕਰਤਾ।
ਅੱਛਾ।
ਕੀਰਤ ਉਸੇ ਸੁਭਾਅ ਦੀ ਰਹੀ, ਉਹ ਜ਼ਿਆਦਾ ਕਿਸੇ ਨਾਲ ਨਹੀਂ ਖੁੱਲ੍ਹੀ, ਦੋ ਚਾਰ ਸਹੇਲੀਆਂ ਹੁੰਦੀਆਂ ਬਸ ਉਹਨਾਂ ਨਾਲ ਗੱਲਬਾਤ ਕਰਦੀ, ਪੜ੍ਹਾਈ ਪੂਰੀ ਹੁੰਦੀ, ਸਮਾਂ ਪੂਰਾ ਹੁੰਦਾ ਕਾਲਜ ਦਾ ਤਾਂ ਉਹ ਵਾਪਸ ਆਪਣੀ ਪੀਜੀ 'ਚ ਆ ਜਾਂਦੀ। ਤੇ ਸੀਰਤ ਉੱਥੇ ਹੀ ਰੁਕੀ ਰਹਿੰਦੀ।
ਅੱਛਾ।
ਥੋੜ੍ਹਾ ਸਮਾਂ ਤਾਂ ਐਂ ਚੱਲਿਆ ਤਾਂ ਕਈ ਵਾਰ ਤਾਂ ਸੀਰਤ ਨੇ ਲੇਟ ਨਾਈਟ ਘਰੇ ਆਉਣਾ।
ਅੱਛਾ।
ਪਿੰਡੋਂ ਫੋਨ ਆਉਣਾ, ਘਰੋਂ ਫੋਨ ਆਉਣਾ, ਤਾਂ ਕੀਰਤ ਨੇ ਜਿਵੇਂ ਤਿਵੇਂ ਉਹਦਾ ਬਚਾਅ ਕਰਨਾ।
ਅੱਛਾ।
ਉਹਨੇ ਕਹਿਣਾ ਵੀ ਸੁੱਤੀ ਪਈ ਹੈ ਜਾਂ ਪੜ੍ਹ ਰਹੀ ਹੈ ਜਾਂ ਉਹਦਾ ਸਿਰ ਦਰਦ ਹੈ, ਆਨੇ ਬਹਾਨੇ ਜਿਹੇ ਕਰਨੇ। ਸੀਰਤ ਨੇ ਘਰਦਿਆਂ ਦਾ ਫੋਨ ਚੱਕਣਾ ਵੀ ਮੁਨਾਸਿਬ ਨਾ ਸਮਝਣਾ।
ਅੱਛਾ।
ਤੇ ਉਹ ਲੇਟ ਨਾਈਟ ਪਾਰਟੀਆਂ ਕਰਦੀ, ਬਾਹਰ ਮੁੰਡਿਆਂ ਨਾਲ ਜਾਂਦੀ।
ਅੱਛਾ।
ਤਾਂ ਕੀਰਤ ਨੂੰ ਇਹ ਗੱਲ ਬੜੀ ਬੁਰੀ ਲੱਗਦੀ। ਥੋੜ੍ਹਾ ਸਮਾਂ ਤਾਂ ਐਵੇਂ ਲੰਘਿਆ, ਹੌਲੀ ਹੌਲੀ ਕੀਰਤ ਨੇ ਇਹ ਗੱਲ ਸੀਰਤ ਨਾਲ ਕਰਨੀ ਸ਼ੁਰੂ ਕਰਤੀ ਵੀ ਦੇਖ ਭੈਣੇ, ਮੈਂ ਵੀ ਹੁਣ ਕਿੰਨਾ ਕੁ ਪੜਦਾ ਪਾਵਾਂ, ਘਰੋਂ ਫੋਨ ਆ ਜਾਂਦੇ ਆ, ਵੀ ਤੂੰ ਇਹ ਸਭ ਬੰਦ ਕਿਉਂ ਨਹੀਂ ਕਰ ਦਿੰਦੀ?
ਹਾਂ।
ਠੀਕ ਹੈ, ਮੈਂ ਸ਼ੁਰੂ ਸ਼ੁਰੂ 'ਚ ਤੈਨੂੰ ਰੋਕਿਆ ਨਹੀਂ, ਤੂੰ ਵੈਸੇ ਵੀ ਵੱਡੀ ਹੈ ਮੇਰੇ ਤੋਂ, ਵੀ ਜਿੰਨਾ ਕੁ ਇੰਜੋਏ ਕਰਨਾ ਸੀ ਤੂੰ ਕਰ ਲਿਆ 2-4 ਦਿਨਾਂ 'ਚ, ਹੁਣ ਛੱਡ ਵੀ ਦੇ, ਤੇਰੀ ਤਾਂ ਇਹ ਆਦਤ ਹੀ ਬਣ ਗਈ। ਹੌਲੀ ਹੌਲੀ ਤੇਰੀ ਸੰਗਤ ਮਾੜੀ ਹੋ ਜੂਗੀ, ਹੌਲੀ ਹੌਲੀ ਤੂੰ ਇਹਨਾਂ ਨਸ਼ਿਆਂ 'ਚ ਪੈ ਜਾਏਂਗੀ ਜਾਂ ਕੋਈ ਹੋਰ ਕੋਈ ਮਾੜੀ ਹਰਕਤ ਹੋ ਸਕਦੀ ਹੈ ਤੇਰੇ ਨਾਲ ਜਦੋਂ ਤੂੰ ਲੇਟ ਨਾਈਟ ਘਰੇ ਆਉਣੀ ਹੈ। ਤਾਂ ਸੀਰਤ ਕਹਿੰਦੀ ਹੈ ਵੀ ਤੂੰ ਬਹੁਤੀ ਸਿਆਣੀ ਨਾ ਬਣਿਆ ਕਰ।
ਅੱਛਾ।
ਆਪਾਂ ਚੰਡੀਗੜ੍ਹ ਐਸ਼ ਕਰਨੀ ਆਈਆਂ, ਸਾਲ 2 ਸਾਲ ਪੜ੍ਹਾਈ ਦੇ ਰਹਿ ਗਏ, ਜਦੋਂ ਪਿੰਡ ਜਾਵਾਂਗੇ ਫਿਰ ਵਿਆਹ ਦੇਣਾ ਕਿਸੇ ਨਾਲ, ਆਹੀ ਐਸ਼ ਕਰਨ ਦੀ ਉਮਰ ਆ।
ਅੱਛਾ।
ਕੀਰਤ ਨੂੰ ਉਹਦੀ ਇਹ ਗੱਲ ਬੁਰੀ ਲੱਗਦੀ।
ਅੱਛਾ।
ਪਰ ਉਹ ਚੁੱਪ ਕਰ ਜਾਂਦੀ। ਹੌਲੀ ਹੌਲੀ ਜਿਹੜੀਆਂ ਗੱਲਾਂ ਤੋਂ ਕੀਰਤ ਡਰਦੀ ਸੀ ਉਹ ਉਹਦੇ ਸਾਹਮਣੇ ਆਉਣ ਲੱਗ ਗਈਆਂ।
ਅੱਛਾ।
ਕਾਲਜ ਦੇ ਹੀ ਕਿਸੇ ਮੁੰਡੇ ਨਾਲ ਸੀਰਤ ਦੀ ਨੇੜਤਾ ਵੱਧ ਗਈ।
ਅੱਛਾ।
ਉਹਨੇ ਉਸੇ ਮੁੰਡੇ ਨਾਲ ਘੁੰਮਦੇ ਫਿਰਨਾ, ਉਹਦੇ ਨਾਲ ਹੀ ਫੋਨ 'ਤੇ ਗੱਲਾਂ ਕਰਦੇ ਰਹਿਣਾ। ਹੱਦ ਤਾਂ ਉਦੋਂ ਹੋ ਗਈ ਜਦੋਂ ਉਹ ਰਾਤ ਭਰ ਘਰ ਨਾ ਮੁੜਦੀ, ਉਸੇ ਮੁੰਡੇ ਨਾਲ ਰਹਿੰਦੀ।
ਅੱਛਾ।
ਕੀਰਤ ਨੂੰ ਇਹ ਗੱਲ ਬਹੁਤ ਬੁਰੀ ਲੱਗੀ।
ਪਰ ਉਹ ਡਰਦੀ ਵੀ ਸੀ, ਜੇ ਉਹਨੇ ਇਹ ਗੱਲ ਘਰੇ ਕਰੀ ਤਾਂ ਤਾਏ ਜੀ ਦਾ ਸੁਭਾਅ ਸਖਤ ਹੈ, ਇਹਨੂੰ ਨਾ ਡਾਂਟਣ ਜਾਂ ਸਾਨੂੰ ਦੋਵਾਂ ਨੂੰ ਘਰੇ ਨਾ ਬੁਲਾ ਲੈਣ, ਕਿਉਂਕਿ ਹੁਣ ਉਹਦੀ ਪੜ੍ਹਾਈ ਜਾਰੀ ਸੀ ਉੱਥੇ, ਉਹਨੂੰ ਲੱਗਦਾ ਸੀ ਵੀ ਕਿਤੇ ਮੇਰਾ ਵੀ ਨਾਂ ਕਟਾ ਕੇ ਇੱਥੇ ਮੈਨੂੰ ਘਰੇ ਨਾ ਲੈ ਜਾਣ, ਤੇ ਹੋ ਸਕਦਾ ਇਹਨਾਂ ਗੱਲਾਂ ਦਾ ਪਰਿਵਾਰ 'ਚ ਵੀ ਫਰਕ ਪਵੇ ਵੀ ਸ਼ਾਇਦ ਇਹ ਸਾਡੀ ਕੁੜੀ 'ਤੇ ਇਲਜ਼ਾਮ ਲਾ ਰਹੀ ਹੈ। ਸੀਰਤ ਦੀਆਂ ਆਦਤਾਂ ਜਿਵੇਂ ਦਿਨ ਬ ਦਿਨ ਵਿਗੜਦੀਆਂ ਤੁਰੀਆਂ ਜਾ ਰਹੀਆਂ ਸੀ।
ਅੱਛਾ।
ਉਹਨੇ ਸ਼ਰਾਬ ਪੀਣੀ ਵੀ ਸ਼ੁਰੂ ਕਰਤੀ, ਕਲੱਬਾਂ 'ਚ ਜਾਣਾ ਸ਼ੁਰੂ ਕਰਤਾ।
ਅੱਛਾ।
ਪੈਸੇ ਦੀ ਬਰਬਾਦੀ ਸ਼ੁਰੂ ਹੋ ਗਈ। ਉਹਨੇ ਕੀਰਤ ਨੂੰ ਵੀ ਇਹ ਗੱਲ ਕਹਿਣੀ ਵੀ ਤੂੰ ਇੰਜੋਏ ਤਾਂ ਕਰਕੇ ਦੇਖ, ਜ਼ਿੰਦਗੀ ਜਿਉ ਕੇ ਤਾਂ ਦੇਖ। ਇੱਕ ਦੋ ਵਾਰ ਤਾਂ ਧੱਕੇ ਨਾਲ ਉਹ ਕੀਰਤ ਨੂੰ ਵੀ ਨਾਲ ਹੀ ਲੈ ਗਈ।
ਅੱਛਾ।
ਜਦੋਂ ਕੀਰਤ ਗਈ ਤਾਂ ਉਹਨੂੰ ਉਹ ਮਾਹੌਲ ਸੁਖਾਵਾਂ ਨਹੀਂ ਲੱਗਿਆ, ਉਹਨੂੰ ਵਧੀਆ ਨਹੀਂ ਲੱਗਿਆ।
ਅੱਛਾ।
ਤਾਂ ਉਹਨੇ ਉਹਨੂੰ ਮਨਾ ਕਰਤਾ ਵੀ ਭੈਣ ਦੇਖ, ਦੋ ਵਾਰ ਮੈਂ ਜਾ ਆਈ, ਜਿਹੜਾ ਤੂੰ ਇੰਜੋਇਮੈਂਟ ਕਹਿਨੀ ਹੈ ਮੈਂ ਜਾ ਕੇ ਦੇਖ ਲਿਆ, ਮੈਨੂੰ ਪਸੰਦ ਨਹੀਂ ਆਇਆ।
ਅੱਛਾ।
ਕਰਦੇ ਕਰਾਉਂਦੇ 3 ਸਾਲ ਪੂਰੇ ਹੋ ਗਏ।
ਅੱਛਾ।
ਪੜ੍ਹਾਈ ਪੂਰੀ ਹੋਈ ਤਾਂ ਦੋਵੇਂ ਭੈਣਾਂ ਘਰੇ ਆ ਗਈਆਂ। ਜਿੱਥੇ ਕੀਰਤ ਨੇ ਵਧੀਆ ਨੰਬਰ ਲੈ ਕੇ ਗ੍ਰੈਜੂਏਸ਼ਨ ਕੀਤੀ, ਉੱਥੇ ਸੀਰਤ ਦੇ ਨੰਬਰ ਠੀਕ ਠਾਕ ਰਹੇ।
ਅੱਛਾ।
ਹੁਣ ਪੜ੍ਹਾਈ ਪੂਰੀ ਹੋ ਗਈ ਤਾਂ ਘਰਦਿਆਂ ਨੇ ਸੋਚਿਆ ਵੀ ਕਿਉਂ ਨਾ ਦੋਵਾਂ ਦੇ ਵਿਆਹ ਕਰ ਦਈਏ। ਇੱਕ ਤਾਂ ਸੀਰਤ ਨੂੰ ਇਹ ਲੱਗ ਰਿਹਾ ਸੀ ਵੀ ਹੁਣ ਮੈਂ ਚੰਡੀਗਡ੍ਹ ਤੋਂ ਘਰੇ ਆ ਗਈ, ਜਿਹੜੀ ਆਜ਼ਾਦੀ ਮੈਂ ਉੱਥੇ ਮਾਣੀ ਹੈ, ਘਰ 'ਚ ਤਾਂ ਉਨੀਆਂ ਬੰਦਿਸ਼ਾਂ ਹੋ ਜਾਣਗੀਆਂ। ਇੱਕ ਸਾਂਝਾ ਪਰਿਵਾਰ ਹੈ, ਕਦੇ ਉਹਦੀ ਰੋਕ ਟੋਕ, ਕਦੇ ਉਹਦੀ ਰੋਕ ਟੋਕ। ਤੇ ਦੂਜੇ ਪਾਸੇ ਉਹਦਾ ਕਿਸੇ ਮੁੰਡੇ ਨਾਲ ਵੀ ਅਫੇਅਰ ਸੀਗਾ, ਤੇ ਉਹਨੂੰ ਇਹ ਲੱਗਦਾ ਸੀ ਵੀ ਮੈਂ ਉਹਨੂੰ ਵੀ ਨਹੀਂ ਛੱਡ ਸਕਦੀ।
ਅੱਛਾ।
ਤੇ ਘਰ ਦੇ ਵਿਆਹ ਦੀਆਂ ਗੱਲਾਂ ਕਰ ਰਹੇ ਨੇ। ਤਾਂ ਉਹਨੇ ਮੌਕਾ ਜਿਹਾ ਦੇਖ ਕੇ ਆਪਣੀ ਮਾਂ ਨਾਲ ਗੱਲ ਕਰੀ ਇੱਕ ਦਿਨ।
ਅੱਛਾ।
ਉਹ ਆਪਣੀ ਮਾਂ ਨੂੰ ਕਹਿੰਦੀ ਵੀ ਮੰਮੀ, ਮੈਨੂੰ ਇੱਕ ਮੁੰਡਾ ਪਸੰਦ ਆ।
ਅੱਛਾ।
ਵੀ ਤੁਸੀਂ ਵਿਆਹ ਦੀ ਗੱਲ ਜੇ ਨਾ ਕਰੋ ਹਜੇ ਮੇਰੀ, ਮੈਂ ਉਸ ਮੁੰਡੇ ਨਾਲ ਹੀ ਵਿਆਹ ਕਰਾਉਣਾ। ਉਹ ਆਪਣੀ ਗੱਲ ਪੂਰੀ ਕਰਦੀ, ਇਹ ਤੋਂ ਪਹਿਲਾਂ ਹੀ ਉਹਦੀ ਮਾਂ ਨੇ ਉਹਨੂੰ ਟੋਕਤਾ।
ਅੱਛਾ।
ਕਹਿੰਦੀ ਖਬਰਦਾਰ, ਇੱਥੇ ਹੀ ਚੁੱਪ ਹੋ ਜਾ। ਤੇਰੇ ਪਿਓ ਨੇ ਜੇ ਤੈਨੂੰ ਆਜ਼ਾਦੀ ਦਿੱਤੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਵੀ ਤੂੰ ਕੁਝ ਵੀ ਕਰੇ।
ਅੱਛਾ।
ਮੈਨੂੰ ਉਹਦੇ ਸੁਭਾਅ ਦਾ ਪਤਾ, ਉਹਨੇ ਇਹ ਗੱਲ ਸੁਣ ਕੇ ਤੈਨੂੰ ਨਾਲੇ ਮੈਨੂੰ ਦੋਨਾਂ ਨੂੰ ਮਾਰ ਦੇਣਾ। ਤੈਨੂੰ ਪਤਾ ਨਹੀਂ ਤੇਰੇ ਪਿਓ ਦੇ ਸੁਭਾਅ ਦਾ। ਜੇ ਉਹ ਤੇਰੇ ਨਾਲ ਹੁਣ ਤੱਕ ਨਰਮਾਈ ਨਾਲ ਪੇਸ਼ ਆਇਆ, ਤੂੰ ਨਜਾਇਜ਼ ਫਾਇਦਾ ਥੋੜ੍ਹੀ ਉਠਾਉਣਾ ਸੀ ਉਹਦੀ ਢਿੱਲ ਦਾ। ਤੂੰ ਤਾਂ ਨੱਕ ਵੱਢ ਦੇਂਗੀ ਆਪਦੇ ਪਿਓ ਦਾ। ਇੱਥੇ ਹੀ ਚੁੱਪ ਕਰ ਜਾ, ਜੋ ਹੋ ਗਿਆ ਸੋ ਹੋ ਗਿਆ। ਸੀਰਤ ਬਥੇਰਾ ਰੂ ਰੂ ਕਰਦੀ ਹੈ, ਪਰ ਉਹਦੀ ਮਾਂ ਉਹਦੀ ਕੋਈ ਗੱਲ ਨਹੀਂ ਸੁਣਦੀ। ਹੁਣ ਸੀਰਤ ਦੀ ਮਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਸੀਰਤ ਤੋਂ। ਬੇਸ਼ੱਕ ਦੀ ਉਹਨੇ ਉਹਨੂੰ ਚੁੱਪ ਕਰਾਤਾ ਸੀ, ਪਰ ਇਹ ਗੱਲ ਉਹਦੇ ਅੰਦਰ ਘਰ ਕਰ ਗਈ ਸੀ। ਉਹਨੂੰ ਇਹ ਸੀ ਵੀ ਕੱਲ੍ਹ ਨੂੰ ਕੋਈ ਇਹਨੇ ਹੋਰ ਸਟੈਪ ਚੱਕ ਲਿਆ ਜਾਂ ਕਿਤੋਂ ਕੋਈ ਬਾਹਰੋਂ ਗੱਲ ਕਿਸੇ ਨੂੰ ਪਤਾ ਲੱਗੀ ਤਾਂ ਸਾਡੀ ਤਾਂ ਬਦਨਾਮੀ ਹੋਣੀ ਹੈ। ਉਹਨੇ ਕੀਰਤ ਨੂੰ ਇਹ ਗੱਲ ਪੁੱਛੀ।
ਅੱਛਾ।
ਵੀ ਮੈਨੂੰ ਸੀਰਤ ਇਹ ਗੱਲ ਕਹਿੰਦੀ ਹੈ ਵੀ ਉਹਨੂੰ ਕੋਈ ਮੁੰਡਾ ਪਸੰਦ ਹੈ।
ਹਾਂ।
ਜੇ ਇਹੋ ਜਿਹੀ ਗੱਲ ਸੀ ਤੂੰ ਮੈਨੂੰ ਕਿਉਂ ਨਾ ਦੱਸੀ?
ਹਾਂ।
ਤੂੰ ਮੇਰੇ ਕੋਲ ਗੱਲ ਕਰਨੀ ਸੀ। ਤਾਂ ਕੀਰਤ ਕਹਿੰਦੀ ਵੀ ਤਾਈ ਜੀ, ਮੈਂ ਤੁਹਾਨੂੰ ਕੀ ਦੱਸਦੀ ਵੀ ਮੈਨੂੰ ਇਹ ਸੀਗਾ ਵੀ ਪਰਿਵਾਰ 'ਚ ਫਰਕ ਪੈ ਜਾਊਗਾ, ਵੀ ਤੁਸੀਂ ਇਹ ਸੋਚੋਗੇ ਵੀ ਜਾਣ ਕੇ ਮੇਰੀ ਧੀ ਦੀ ਬਦਗੋਈ ਕਰਦੀ ਆ। ਤਾਂ ਉਹਦੀ ਮਾਂ ਕਹਿੰਦੀ ਵੀ ਚੱਲ ਜੋ ਹੋ ਗਿਆ ਸੋ ਹੋ ਗਿਆ, ਇਹ ਗੱਲ ਦਾ ਹੁਣ ਤੂੰ ਕਿਸੇ ਲਵੇ ਜ਼ਿਕਰ ਨਹੀਂ ਕਰਨਾ। ਤੇਰਾ ਪਿਓ ਤੇ ਤੇਰਾ ਤਾਇਆ ਸਾਨੂੰ ਵੱਢ ਕੇ ਮਾਰ ਦੇਣਗੇ।
ਅੱਛਾ।
ਜੇ ਇਹ ਗੱਲ ਬਾਹਰ ਨਿਕਲੀ। ਤਾਂ ਕੀਰਤ ਉਹਦੇ ਨਾਲ ਵਾਅਦਾ ਕਰਦੀ ਵੀ ਤਾਈ ਜੀ, ਮੈਂ ਕਾਹਨੂੰ ਦੱਸਣੀ ਸੀ, ਮੈਂ ਤਾਂ ਤੁਹਾਨੂੰ ਪਹਿਲਾਂ ਨਹੀਂ ਦੱਸੀ, ਜੇ ਦੱਸਣੀ ਹੁੰਦੀ ਮੈਂ ਉਦੋਂ ਹੀ ਦੱਸ ਦਿੰਦੀ। ਹੁਣ ਸੀਰਤ ਦੀ ਮਾਂ ਨੂੰ ਇਹ ਗੱਲ ਦਾ ਪੂਰਾ ਡਰ ਹੋ ਗਿਆ ਵੀ ਕੱਲ੍ਹ ਨੂੰ ਕਿਤੇ ਬਦਨਾਮੀ ਵਾਲਾ ਕੰਮ ਨਾ ਹੋ ਜੇ। ਤਾਂ ਉਹ ਆਪਣੇ ਪਤੀ ਭੁਪਿੰਦਰ ਸਿੰਘ ਨਾਲ ਗੱਲ ਕਰਦੀ ਹੈ ਵੀ ਤੁਸੀਂ ਹੁਣ ਕੁੜੀ ਨੇ ਪੜ੍ਹਾਈ ਪੂਰੀ ਕਰ ਲਈ, ਵੀ ਛੇਤੀ ਇਹਦੇ ਵਾਸਤੇ ਕੋਈ ਰਿਸ਼ਤਾ ਦੇਖੋ ਵਧੀਆ ਜਿਹਾ। ਉਹ ਕਹਿੰਦਾ ਵੀ ਕਿੰਨੇ ਰਿਸ਼ਤੇ ਆ ਤਾਂ ਰਹੇ ਨੇ ਚੰਗੇ ਚੰਗੇ, ਤੁਸੀਂ ਮਾਂ ਧੀ ਕਿਤੇ ਹੱਥ ਧਰਾਉਂਦੀਆਂ ਹੀ ਨਹੀਂ, ਕਿਉਂਕਿ ਰਿਸ਼ਤੇ ਬੜੇ ਆ ਰਹੇ ਸੀ ਚੰਗੇ ਚੰਗੇ ਖਾਨਦਾਨਾਂ ਦੇ। ਪਰ ਭੁਪਿੰਦਰ ਸਿੰਘ ਦੀ ਘਰ ਵਾਲੀ ਯਾਨੀ ਸੀਰਤ ਦੀ ਮਾਂ ਕਿਸੇ 'ਚ ਕੋਈ ਨੁਕਸ ਕੱਢ ਦਿੰਦੀ, ਕਿਸੇ 'ਚ ਕੋਈ ਨੁਕਸ ਕੱਢ ਦਿੰਦੀ। ਸੀਰਤ ਨੂੰ ਬਿਨਾਂ ਪੁੱਛੇ ਉਹ ਰਿਸ਼ਤਿਆਂ ਨੂੰ ਜਵਾਬ ਦੇਈ ਜਾਂਦੀ ਸੀ।
ਅੱਛਾ।
ਹੁਣ ਉਹਦੀ ਜ਼ਿੱਦ ਇਹ ਹੋ ਗਈ ਸੀ ਜਾਂ ਹੁਣ ਉਹਨੂੰ ਇਹ ਹੋ ਗਿਆ ਸੀ ਵੀ ਜਿੰਨਾ ਛੇਤੀ ਹੋ ਸਕੇ ਅਸੀਂ ਸੀਰਤ ਦਾ ਵਿਆਹ ਕਰ ਦਈਏ। ਜਿੱਥੇ ਪਹਿਲਾਂ ਉਹ ਚੰਗੇ ਚੰਗੇ ਖਾਨਦਾਨਾਂ, ਚੰਗੇ ਚੰਗੇ ਮੁੰਡਿਆਂ 'ਚ ਨੁਕਸ ਕੱਢਦੀ ਸੀ, ਹੁਣ ਉਹਨੂੰ ਇਹ ਸੀ ਵੀ ਛੇਤੀ ਕਰਿਆ ਕੋਈ ਚੱਜ ਦਾ ਮੁੰਡਾ ਮਿਲ ਜੇ, ਜਿਹੋ ਜਿਹਾ ਵੀ ਮਿਲ ਜੇ, ਅਸੀਂ ਇਹਦਾ ਵਿਆਹ ਕਰ ਦਈਏ।
ਅੱਛਾ।
ਇੱਕ ਚੰਗੇ ਮੁੰਡੇ ਦੀ ਦੱਸ ਪੈਂਦੀ ਹੈ ਤਾਂ ਸੀਰਤ ਦੀ ਮਾਂ ਝੱਟ ਹਾਂ ਕਰ ਦਿੰਦੀ ਹੈ।
ਅੱਛਾ।
ਉਹ ਜਿੱਥੇ ਪਹਿਲਾਂ ਇੰਨੀ ਜਾਂਚ ਪੜਤਾਲ ਕਰਦੀ ਸੀ, ਹੁਣ ਕੋਈ ਜਾਂਚ ਪੜਤਾਲ ਜ਼ਿਆਦਾ ਨਹੀਂ ਕਰੀ ਉਹਨੇ। ਪਰ ਫਿਰ ਵੀ ਜਿੰਨੀ ਕੁ ਜ਼ਰੂਰਤ ਜੋਗੀ ਸੀਗੀ ਉਹ ਉਹਨੇ ਕਰੀ।
ਅੱਛਾ।
ਮੁੰਡਾ ਚੰਗਾ ਸੀ, ਪਰਿਵਾਰ ਚੰਗਾ ਸੀ, ਚੰਗਾ ਖਾਨਦਾਨ ਸੀ। ਦੂਜੇ ਪਾਸੇ ਜਦੋਂ ਸੀਰਤ ਕੋਲੇ ਗੱਲ ਪਹੁੰਚੀ ਤਾਂ ਉਹਨੇ ਸਾਫ਼ ਮਨਾ ਕਰਤਾ।
ਅੱਛਾ।
ਕਹਿੰਦੀ ਮੈਂ ਤਾਂ ਵਿਆਹ ਨਹੀਂ ਕਰਾਉਣਾ, ਮੈਂ ਤਾਂ ਮਾਂ ਤੁਹਾਨੂੰ ਦੱਸੀ ਬੈਠੀ ਹਾਂ ਵੀ ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਾਉਣਾ।
ਅੱਛਾ।
ਮੈਂ ਤਾਂ ਕੌਲ ਕਰਾਰ ਕਰੀ ਬੈਠੀ ਹਾਂ ਉਹਦੇ ਨਾਲ ਵੀ ਜੇ ਮੇਰਾ ਵਿਆਹ ਉਹਦੇ ਨਾਲ ਨਾ ਹੋਇਆ ਮੈਂ ਮਰ ਸਕਦੀ ਹਾਂ, ਪਰ ਮੈਂ ਕਿਸੇ ਹੋਰ ਦੇ ਨਹੀਂ ਜਾ ਸਕਦੀ।
ਅੱਛਾ।
ਉਹਦੀ ਮਾਂ ਉਹਦੇ ਵੱਟ ਕੇ ਚਪੇੜ ਮਾਰਦੀ ਹੈ। ਕਹਿੰਦੀ ਇਹ ਗੱਲ ਮੈਂ ਤੇਥੋਂ ਇੱਕ ਵਾਰੀ ਪਹਿਲਾਂ ਸੁਣ ਚੁੱਕੀ ਹਾਂ, ਮੈਂ ਤੇਥੋਂ ਪੁੱਛ ਨਹੀਂ ਰਹੀ, ਮੈਂ ਤੈਨੂੰ ਆਪਦਾ ਫੈਸਲਾ ਸੁਣਾ ਰਹੀ ਹਾਂ।
ਹੂੰ।
ਮੈਂ ਤੈਨੂੰ ਪਹਿਲਾਂ ਵੀ ਸਮਝਾ ਕੇ ਹਟੀ ਹਾਂ ਵੀ ਜੇ ਜਾਨ ਦੀ ਸਲਾਮਤੀ ਚਾਹੁੰਦੀ ਆ ਤਾਂ ਇਸ ਗੱਲ ਨੂੰ ਅੰਦਰ ਹੀ ਪੀ ਜਾ, ਬਾਹਰ ਨਾ ਕੱਢ ਇਹਨੂੰ।
ਹੂੰ।
ਸੀਰਤ ਰੋਂਦੀ ਹੈ ਬੜਾ, ਆਪਦੇ ਮਾਂ ਦੇ ਪੈਰੀ ਪੈਂਦੀ ਹੈ, ਪਰ ਉਹਦੀ ਮਾਂ ਨਹੀਂ ਮੰਨਦੀ। ਉਹਦੀ ਮਾਂ ਨੇ ਵੀ ਸਹੁੰ ਹੀ ਖਾ ਲਈ ਸੀ ਵੀ ਜਿਵੇਂ ਇਹਦੀ ਗੱਲ ਸੁਣਨੀ ਨਹੀਂ।
ਹੂੰ।
ਹੁਣ ਸੀਰਤ ਦੀ ਆਪਦੀ ਹਿੰਮਤ ਹੈ ਨਹੀਂ ਵੀ ਆਪਦੇ ਪਿਓ ਨਾਲ ਗੱਲ ਕਰ ਲੇ ਜਾਂ ਚਾਚੇ ਨਾਲ ਗੱਲ ਕਰ ਲੇ। ਮਾਂ ਨਾਲ ਗੱਲ ਕਰੀ ਤਾਂ ਉਹਨੂੰ ਪਤਾ ਲੱਗ ਗਿਆ ਵੀ ਗੱਲ ਇੰਨੀ ਸੁਖਾਵੀਂ ਨਹੀਂ ਘਰ 'ਚ।
ਹੂੰ।
ਉਹ ਆਪਣੀ ਮਾਂ ਨੂੰ ਕਹਿੰਦੀ ਰਹਿੰਦੀ ਵੀ ਜੋ ਮਰਜ਼ੀ ਕਰ ਲਓ, ਮੈਂ ਉਹਦੇ ਨਹੀਂ ਜਾਣਾ।
ਹੂੰ।
ਉਹਦੀ ਮਾਂ ਨੂੰ ਵੀ ਇਹ ਡਰ ਪੈ ਗਿਆ ਤਾਂ ਉਹ ਉਹਦੇ ਪਿਓ ਨੂੰ ਤੁੰਦੀ ਰਹਿੰਦੀ ਵੀ ਦੇਖੋ ਛੇਤੀ ਪਤਾ ਕਰੋ ਵੀ ਕਦੋਂ ਮੁੰਡੇ ਵਾਲੇ ਵਿਆਹ ਮੰਗਦੇ ਆ।
ਹੂੰ।
ਉਹ ਕਹਿੰਦਾ ਪਹਿਲਾਂ ਤਾਂ ਤੂੰ ਟਾਲ ਮਟੋਲੇ ਕਰਦੀ ਰਹਿੰਦੀ ਸੀ ਵਿਆਹ ਵਾਸਤੇ, ਹੁਣ ਤੂੰ ਜਿੱਦੇ ਫੜ ਰੱਖੀ ਹੈ ਵੀ ਛੇਤੀ ਛੇਤੀ ਵਿਆਹ ਕਰੋ ਇਹਦਾ।
ਹੂੰ। ਹੂੰ।
ਇਹੋ ਜਿਹਾ ਵੀ ਕੀ ਕਰਤਾ ਮੇਰੀ ਧੀ ਨੇ ਜਿਹੜਾ ਤੂੰ ਮਗਰੀ ਪੈ ਗਈ ਉਹਦੇ।
ਹੂੰ।
ਤਾਂ ਉਹ ਕਹਿੰਦੀ ਜੀ ਵੀ ਗੱਲ ਉਹ ਨਹੀਂ ਵੀ ਚੰਗਾ ਮੁੰਡਾ ਚੰਗਾ ਪਰਿਵਾਰ ਹੈ, ਵੀ ਤੁਸੀਂ ਇੱਕ ਵਾਰ ਗੱਲ ਚਲਾ ਕੇ ਬੰਦ ਹੀ ਕਰ ਲਈ ਗੱਲ, ਜਾ ਕੇ ਦੇਖ ਕੇ ਆਓ, ਪਰਿਵਾਰ ਨਾਲ ਗੱਲ ਕਰੋ ਤੇ ਛੇਤੀ ਛੇਤੀ ਕੋਈ ਪੱਕ ਠੱਕ ਕਰੋ ਵੀ ਚੰਗੇ ਕਰਕੇ ਤੇ ਧਰੇ ਪਏ ਆ, ਕੱਲ੍ਹ ਨੂੰ ਕਿਤੇ ਮੁੰਡਾ ਹੋਰ ਮੰਗਿਆ ਗਿਆ ਜਾਂ ਕਿਸੇ ਹੋਰ ਨੇ ਰੋਕ ਲਿਆ ਫਿਰ ਕੀ ਕਰਾਂਗੇ।
ਹੂੰ। ਹੂੰ। ਹਾਂ। ਹੂੰ।
ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਵੀ ਸੀਰਤ ਨਾਲ ਗੱਲ ਕਰੀਏ।
ਹੂੰ।
ਉਹ ਕਹਿੰਦੀ ਮੈਂ ਸੀਰਤ ਨਾਲ ਗੱਲ ਕਰ ਲਈ, ਉਹ ਕਹਿੰਦੀ ਮੈਨੂੰ ਠੀਕ ਹੈ, ਜਿਵੇਂ ਤੁਸੀਂ ਕਰ ਦੋਗੇ ਉਵੇਂ ਪਸੰਦ ਆ।
ਅੱਛਾ।
ਉਹ ਕਹਿੰਦਾ ਠੀਕ ਹੈ।
ਹੂੰ।
ਜਦੋਂ ਉਹ ਇਹ ਗੱਲ ਸੁਣਦਾ ਤਾਂ ਉਹਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ।
ਹੂੰ।
ਉਹਨੂੰ ਲੱਗਦਾ ਵੀ ਮੈਂ ਚੰਗੀ ਪਰਵਰਿਸ਼ ਕਰੀ ਹੈ ਧੀ ਦੀ।
ਹਾਂ।
ਉਹਦੀ ਮਾਂ ਨੂੰ ਪੁੱਛਦਾ ਵੀ ਸੀਰਤ ਕਿੱਥੇ, 2-3 ਦਿਨ ਹੋ ਗਏ ਵੀ ਮੈਂ ਤਾਂ ਦੇਖੀ ਨਹੀਂ, ਉਹ ਕਮਰੇ 'ਚੋਂ ਬਾਹਰ ਹੀ ਨਹੀਂ ਨਿਕਲੀ।
ਹੂੰ।
ਉਹ ਕਹਿੰਦੀ ਵੀ ਉਹਦਾ ਚੰਡੀਗਡ੍ਹ ਤੋਂ ਆਈ ਹੈ, ਜੀ ਨਹੀਂ ਲੱਗਦਾ ਹਜੇ ਉਰੇ।
ਅੱਛਾ।
ਉਹ ਕਹਿੰਦੀ ਵੀ ਹੌਲੀ ਹੌਲੀ ਲੱਗ ਜੂਗਾ, ਕੋਈ ਗੱਲ ਨਹੀਂ।
ਹੂੰ।
ਉਹਦੇ ਪਿਓ ਦੇ ਵੀ ਇਹ ਗੱਲ ਮਨ ਲੱਗ ਜਾਂਦੀ ਵੀ ਠੀਕ ਹੈ, ਸਹੇਲੀਆਂ 'ਚੋਂ ਆਈ ਹੈ, ਪਰਿਵਾਰ 'ਚ ਹੁਣ 2-4 ਜੀ ਆ, ਉਹਦਾ ਮਨ ਕਿੱਥੇ ਲੱਗਣਾ ਉਰੇ, ਖੁੱਲ੍ਹਾ ਮਾਹੌਲ ਦੇਖਿਆ ਉੱਥੇ ਹੁਣ।
ਹਾਂ। ਹੂੰ।
ਉਹ ਕਹਿੰਦਾ ਵੀ ਠੀਕ ਹੈ।
ਹੂੰ।
ਥੋੜ੍ਹੇ ਦਿਨਾਂ ਬਾਅਦ ਉਹਦਾ ਪਿਓ ਮੁੰਡਾ ਜਿਹਦੀ ਦੱਸ ਪਈ ਸੀ ਉਹਨੂੰ ਦੇਖ ਕੇ ਆਉਂਦਾ, ਨਾਲ ਉਹਦਾ ਚਾਚਾ ਵੀ ਜਾਂਦਾ ਤੇ ਉਹਨਾਂ ਨੂੰ ਸਾਰਾ ਕੁਝ ਪਸੰਦ ਆ ਜਾਂਦਾ।
ਹੂੰ। ਅੱਛਾ।
ਤਾਂ ਉਹ ਮੁੰਡੇ ਵਾਲਿਆਂ ਨੂੰ ਇਹ ਕਿਹਾ ਹੁੰਦਾ ਵੀ ਸਾਨੂੰ ਮੁੰਡਾ ਪਸੰਦ ਹੈ, ਘਰ-ਬਾਰ ਪਸੰਦ ਹੈ, ਕਾਰੋਬਾਰ ਪਸੰਦ ਹੈ ਤੁਹਾਡਾ, ਹੁਣ ਤੁਸੀਂ ਕੋਈ ਸਾਨੂੰ ਦਿਨ ਦਿਓ, ਸਾਡੀ ਕੁੜੀ ਦੇਖ ਆਓ।
ਹੂੰ। ਹੂੰ।
ਜਦੋਂ ਉਹ ਆ ਕੇ ਆਪਣੀ ਘਰ ਵਾਲੀ ਨੂੰ ਦੱਸਦਾ ਤਾਂ ਉਹਦੀ ਘਰ ਵਾਲੀ ਦੇ ਜਿਵੇਂ ਸਾਹ 'ਚ ਸਾਹ ਆ ਜਾਂਦੇ ਆ।
ਹੂੰ।
ਉਹ ਕਹਿੰਦਾ 2-3 ਦਿਨਾਂ ਬਾਅਦ ਉਹ ਸੀਰਤ ਨੂੰ ਦੇਖਣ ਆਉਣਗੇ, ਤੂੰ ਸੀਰਤ ਨੂੰ ਸੁਨੇਹਾ ਲਾ ਦੀਂ। ਉਹ ਕਹਿੰਦੀ ਜੀ ਠੀਕ ਹੈ। ਉਹਦੀ ਮਾਂ ਸੀਰਤ ਨੂੰ ਸੁਨੇਹਾ ਲਾਉਂਦੀ ਹੈ ਜਾ ਕੇ ਵੀ ਆਪਦਾ ਮੂੰਹ ਸਿਰ ਕਰ ਲਈਂ, 2-3 ਦਿਨਾਂ ਤੱਕ ਤੈਨੂੰ ਮੁੰਡੇ ਵਾਲਿਆਂ ਨੇ ਦੇਖਣ ਆਉਣਾ। ਹੁਣ ਜਦੋਂ ਸੀਰਤ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਉਸ ਮੁੰਡੇ ਨੂੰ ਫੋਨ ਕਰਦੀ ਹੈ। ਉਹਨੂੰ ਕਹਿੰਦੀ ਵੀ ਮੈਂ ਮੇਰੀ ਮਾਂ ਨਾਲ ਬਹੁਤ ਵਾਰ ਗੱਲ ਕਰਕੇ ਦੇਖ ਲਈ, ਇਹ ਤਾਂ ਪੱਕ ਠੱਕ ਕਰੀ ਬੈਠੇ ਨੇ, ਮੁੰਡੇ ਵਾਲਿਆਂ ਨੇ ਮੈਨੂੰ ਪਰਸੋਂ ਚੌਥੇ ਨੂੰ ਦੇਖਣ ਆਉਣਾ। ਉਹ ਕਹਿੰਦਾ ਤੂੰ ਢੰਗ ਨਾਲ ਗੱਲ ਤਾਂ ਕਰਦੀ। ਉਹ ਕਹਿੰਦੀ ਮੈਂ 2-3 ਵਾਰ ਗੱਲ ਕਰ ਚੁੱਕੀ ਹਾਂ, ਹੋਰ ਕਿਵੇਂ ਢੰਗ ਨਾਲ ਕਰਾਂ? ਕਹਿੰਦਾ ਫਿਰ ਜੇ ਨਹੀਂ ਮੰਨਦੇ ਤਾਂ ਫਿਰ ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਹਾਂ। ਉਹ ਕਹਿੰਦੀ ਮੈਨੂੰ ਤਾਂ ਆਪ ਇਹੀ ਰਾਹ ਠੀਕ ਲੱਗਦਾ, ਹੋਰ ਕੋਈ ਹੱਲ ਬਚਿਆ ਹੀ ਨਹੀਂ ਆਪਣੇ ਕੋਲੇ। ਉਹ ਕਹਿੰਦਾ ਠੀਕ ਹੈ, ਅੱਜ ਰਾਤ ਨੂੰ ਮੈਂ ਤੈਨੂੰ ਲੈਣ ਆਊਂਗਾ, ਕੋਈ ਸੋਨਾ ਸੱਪਾ ਜਾਂ ਪੈਸਾ ਟਕਾ ਜਿਹੜਾ ਤੇਰੇ ਹੱਥ ਹੇਠ ਹੈ ਉਹ ਲੈ ਕੇ ਬਾਹਰ ਆ ਜੀਂ।
ਅੱਛਾ।
ਉਹ ਕਹਿੰਦੀ ਠੀਕ ਹੈ। ਹੁਣ ਸੀਰਤ ਦੀ ਮਾਂ, ਜਿਹਨੂੰ ਸਿਰਫ ਇਸ ਗੱਲ ਦੀ ਚਿੰਤਾ ਹੈ ਵੀ ਕੁੜੀ ਨੇ ਉਸ ਮੁੰਡੇ ਨੂੰ ਪਤਾ ਨਹੀਂ ਹਾਂ ਕਰਨੀ ਹੈ ਕਿ ਨਹੀਂ ਕਰਨੀ, ਉਹ ਇਸ ਗੱਲ ਤੋਂ ਬੇਖਬਰ ਹੈ ਵੀ ਉਹਦੀ ਧੀ ਐਡਾ ਵੱਡਾ ਕਦਮ ਚੱਕ ਸਕਦੀ ਹੈ।
ਅੱਛਾ।
ਸੀਰਤ ਨੇ ਜਿਹੜਾ ਉਸ ਮੁੰਡੇ ਨਾਲ ਪਲਾਨ ਬਣਾਇਆ ਸੀ, ਉਸੇ ਪਲਾਨ ਦੇ ਮੁਤਾਬਕ ਉਹਨੇ ਜੋ ਕੁਛ ਉਹਦੇ ਹੱਥ 'ਚ ਆਇਆ, ਸੋਨਾ ਸੱਪਾ ਪੈਸਾ ਟਕਾ ਸਭ ਇਕੱਠਾ ਕਰਿਆ ਤੇ ਜਦੋਂ ਰਾਤ ਨੂੰ ਸਾਰੇ ਸੌਂ ਗਏ ਉਸ ਮੁੰਡੇ ਨਾਲ ਫਰਾਰ ਹੋ ਗਈ।
ਅੱਛਾ।
ਅਗਲੇ ਦਿਨ ਜਦੋਂ ਉਹਦੀ ਮਾਂ ਉੱਠਦੀ ਹੈ, ਉਹ ਦੇਖਦੀ ਹੈ ਵੀ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ, ਨਾ ਸੀਰਤ ਆਪਣੇ ਕਮਰੇ 'ਚ ਹੈ। ਉਹ ਘਰ ਦਾ ਚੱਪਾ ਚੱਪਾ ਛਾਣ ਮਾਰਦੀ ਹੈ ਪਰ ਉਹਨੂੰ ਕਿਤੇ ਸੀਰਤ ਨਹੀਂ ਮਿਲਦੀ। ਉਹ ਕੀਰਤ ਨੂੰ ਪੁੱਛਦੀ ਹੈ ਵੀ ਤੂੰ ਕਿਤੇ ਸੀਰਤ ਨਹੀਂ ਦੇਖੀ? ਉਹ ਕਹਿੰਦੀ ਨਾ ਤਾਈ ਜੀ, ਮੈਨੂੰ ਤਾਂ ਮਿਲੀ ਨਹੀਂ। ਤਾਂ ਉਹਦੀ ਮਾਂ ਦਾ ਮੱਥਾ ਠਣਕਦਾ ਹੈ ਵੀ ਕਮਰੇ 'ਚ ਵੀ ਸਮਾਨ ਖਿਲਰਿਆ ਹੋਇਆ ਵੀ ਕਿਤੇ ਕੋਈ ਅਣਹੋਣੀ ਨਾ ਹੋ ਗਈ ਹੋਵੇ। ਜਦੋਂ ਉਹ ਸੀਰਤ ਦੇ ਕਮਰੇ 'ਚ ਜਾਂਦੀ ਹੈ ਤਾਂ ਦੇਖਦੀ ਹੈ ਸੀਰਤ ਦੀ ਅਲਮਾਰੀ ਖੁੱਲ੍ਹੀ ਹੈ, ਉਹਦੇ 'ਚ ਨਾ ਤਾਂ ਸੀਰਤ ਦੇ ਕੱਪੜੇ ਨੇ ਤੇ ਉਹਦੇ ਵਿਆਹ ਲਈ ਜਿਹੜਾ ਬਣਾਇਆ ਸੋਨਾ ਉਹਦੀ ਅਲਮਾਰੀ 'ਚ ਰੱਖਿਆ ਸੀ ਉਹ ਵੀ ਗਾਇਬ ਹੈ। ਉਹਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਨਿਕਲ ਜਾਂਦੀ ਹੈ। ਉਹ ਚੱਕਰ ਖਾ ਕੇ ਜ਼ਮੀਨ 'ਤੇ ਡਿੱਗ ਜਾਂਦੀ ਹੈ।
ਅੱਛਾ।
ਕਿਉਂਕਿ ਇੱਕ ਮਾਂ-ਬਾਪ ਲਈ ਐਦੋਂ ਵੱਡਾ ਸਦਮਾ ਕੋਈ ਨਹੀਂ ਹੋ ਸਕਦਾ ਵੀ ਉਹਨਾਂ ਦੀ ਔਲਾਦ ਐਡਾ ਵੱਡਾ ਕਦਮ ਚੱਕ ਲੇ।
ਬਿਲਕੁਲ।
ਉਹਨੂੰ ਡਿੱਗੀ ਦੇਖ ਕੇ ਪਰਿਵਾਰ 'ਚ ਚੀਂ ਚਿੰਘਾੜਾ ਪੈ ਜਾਂਦਾ। ਸੀਰਤ ਦੀ ਤਾਂ ਹਜੇ ਕਿਸੇ ਨੇ ਖਬਰਸਾਰ ਹੀ ਨਹੀਂ ਲਈ ਵੀ ਕਿੱਧਰ ਗਈ ਕਿੱਧਰ ਨਾ, ਕਿਉਂਕਿ ਧਿਆਨ ਸਾਰਿਆਂ ਦਾ ਉਹਦੀ ਮਾਂ ਵੱਲ ਹੀ ਹੋ ਗਿਆ। ਡਾਕਟਰ ਬੁਲਾਇਆ ਜਾਂਦਾ, ਮਾਂ ਨੂੰ ਜਦੋਂ ਹੋਸ਼ ਆਉਂਦੀ ਹੈ ਤਾਂ ਉਹ ਸਾਰੇ ਪਰਿਵਾਰ ਨੂੰ ਦੱਸਦੀ ਹੈ ਵੀ ਆਹ ਭਾਣਾ ਵਾਪਰ ਗਿਆ ਆਪਣੇ ਨਾਲ ਤਾਂ।
ਅੱਛਾ।
ਉਸ ਪਰਿਵਾਰ ਦੀ ਤਾਂ ਜਿਵੇਂ ਰੋਟੀ ਛੁੱਟ ਗਈ। ਇੱਕ ਪਾਸੇ ਤਾਂ ਧੀ ਦੇ ਘਰੋਂ ਭੱਜ ਜਾਣ ਦਾ ਦੁੱਖ ਸੀ ਤੇ ਸਮਾਜ ਦਾ ਵੀ ਡਰ ਸੀ, ਤੇ ਦੂਜੇ ਪਾਸੇ ਇਹ ਵੀ ਸੀ ਵੀ ਉਹ ਮੁੰਡੇ ਵਾਲੇ ਨਾਲ ਜ਼ਬਾਨ ਕਰੀ ਬੈਠੇ ਸੀ, 1-2 ਦਿਨਾਂ 'ਚ ਮੁੰਡੇ ਵਾਲੇ ਨੇ ਆਉਣਾ ਸੀ।
ਅੱਛਾ।
ਹੁਣ ਉਹ ਮੁੰਡੇ ਵਾਲੇ ਨਾਲ ਕਿਸ ਮੂੰਹ ਨਾਲ ਗੱਲ ਕਰਦੇ ਵੀ ਸਾਡੀ ਧੀ ਘਰੋਂ ਭੱਜ ਗਈ, ਤੁਸੀਂ ਨਾ ਆਇਓ, ਤੇ ਸਮਾਜ ਨੂੰ ਵੀ ਕੀ ਮੂੰਹ ਦਿਖਾਉਂਦੇ ਉਹ। ਭੁਪਿੰਦਰ ਸਿੰਘ ਜਿਹਨੇ ਕਦੇ ਆਪਣੀ ਪੱਗ ਨੂੰ ਦਾਗ ਨਹੀਂ ਸੀ ਲੱਗਣ ਦਿੱਤਾ, ਅੱਜ ਉਹਦੀ ਆਪਣੀ ਹੀ ਧੀ ਉਹਦੀ ਪੱਗ ਪੈਰਾਂ 'ਚ ਰੋਲ ਗਈ। ਉਹ ਭੁਪਿੰਦਰ ਸਿੰਘ ਜਿਹੜਾ ਲੋਕਾਂ ਦੇ ਫੈਸਲੇ ਕਰਦਾ ਹੁੰਦਾ, ਸਮਝੌਤੇ ਕਰਦਾ ਹੁੰਦਾ, ਜਿਹਦੇ ਸਾਹਮਣੇ ਕਿਸੇ ਦੀ ਬੋਲਣ ਦੀ ਹਿੰਮਤ ਨਹੀਂ ਹੁੰਦੀ, ਅੱਜ ਸਾਰਿਆਂ ਦੇ ਸਾਹਮਣੇ ਉਹਦਾ ਸਿਰ ਨੀਵਾਂ ਹੋ ਗਿਆ ਸੀ। ਉਹਦੇ ਮਨ 'ਚ 100 ਬਲਬਲੇ ਉੱਠਦੇ ਆ। ਉਹ ਸੋਚਦਾ ਮੈਂ ਦੁਨੀਆ 'ਚੋਂ ਕਿਵੇਂ ਵਿਚਰੂੰਗਾ, ਮੈਂ ਘਰ 'ਚੋਂ ਬਾਹਰ ਕਿਵੇਂ ਨਿਕਲੂੰਗਾ, ਮੈਂ ਲੋਕਾਂ ਨਾਲ ਕਿਵੇਂ ਗੱਲਬਾਤ ਕਰੂੰਗਾ। ਇਹ ਸੋਚਦੇ ਸੋਚਦੇ ਉਹਦੀ ਛਾਤੀ 'ਚ ਇੱਕਦਮ ਇੰਨਾ ਭੈੜਾ ਦਰਦ ਉੱਠਦਾ ਹੈ ਵੀ ਉਹ ਧੜੰਮ ਦੇਣੇ ਧਰਤੀ 'ਤੇ ਡਿੱਗ ਜਾਂਦਾ।
ਅੱਛਾ।
ਪਰਿਵਾਰ ਵਾਲੇ ਦੇਖਦੇ ਆ, ਡਾਕਟਰ ਨੂੰ ਬੁਲਾਉਂਦੇ ਆ, ਤਾਂ ਡਾਕਟਰ ਦੱਸਦੇ ਆ ਵੀ ਇਹਨਾਂ ਨੂੰ ਹਾਰਟ ਅਟੈਕ ਆਇਆ।
ਕਿਸੇ ਚੱਜ ਦੇ ਹਸਪੀਟਲ 'ਚ ਲੈ ਕੇ ਜਾਓ। ਹਸਪੀਟਲ 'ਚ ਐਡਮਿਟ ਕਰਾਇਆ ਜਾਂਦਾ ਹੈ ਤਾਂ ਡਾਕਟਰ ਉਹਦਾ ਇਲਾਜ ਕਰਦੇ ਆ ਤੇ ਉਹ ਮਸਾਂ ਹੀ ਬਚਦਾ। ਹੁਣ ਭੁਪਿੰਦਰ ਸਿੰਘ ਜਦੋਂ ਹਸਪਤਾਲੋਂ ਛੁੱਟੀ ਆਉਂਦਾ, ਉਹਦਾ ਭਾਈ ਉਹਨੂੰ ਦਿਲਾਸਾ ਦਿੰਦਾ ਵੀ ਕੋਈ ਗੱਲ ਨਹੀਂ ਬਾਈ, ਜੋ ਹੋਣਾ ਸੀ ਉਹ ਹੋ ਗਿਆ। ਤਾਂ ਭੁਪਿੰਦਰ ਸਿੰਘ ਕਹਿੰਦਾ ਵੀ ਜੋ ਹੋਣਾ ਸੀ ਉਹ ਹੋ ਨਹੀਂ ਗਿਆ, ਹੋਣਾ ਤਾਂ ਹਜੇ ਬਾਕੀ ਹੈ। ਉਹਦੀ ਭਾਲ ਕਰੋ, ਜਿੱਥੇ ਵੀ ਦਿਖਦੀ ਹੈ ਉਹਨੂੰ ਜਾਨੋਂ ਮਾਰ ਮੁਕਾਓ। ਨਾਲ ਹੀ ਉਸ ਮੁੰਡੇ ਨੂੰ। ਤਾਂ ਲਖਵਿੰਦਰ ਸਿੰਘ ਕਹਿੰਦਾ ਬਈ ਤੇਰੇ ਕਹਿਣ ਤੋਂ ਪਹਿਲਾਂ ਮੈਂ ਇਹ ਯੋਜਨਾ ਬਣਾ ਚੁੱਕਿਆ। ਮੈਂ ਤੈਨੂੰ ਰੋਕਦਾ ਵੀ ਰਿਹਾ ਵੀ ਆਜ਼ਾਦੀ ਇੰਨੀ ਨਾ ਦੇ, ਤੂੰ ਮੇਰੀ ਮੰਨੀ। ਫਿਰ ਉਹ ਗੱਲ ਕਰਦਾ ਵੀ ਦੋਵੇਂ ਕੁੜੀਆਂ ਆਪਾਂ ਚੰਡੀਗਡ੍ਹ ਭੇਜੀਆਂ ਸੀ, ਵੀ ਜੇ ਉਹ ਕਿਸੇ ਮੁੰਡੇ ਨਾਲ ਗਈ ਹੈ ਤਾਂ ਕੀਰਤ ਨੂੰ ਵੀ ਪਤਾ ਹੀ ਹੋਊਗਾ। ਤਾਂ ਉਹ ਕੀਰਤ ਨਾਲ ਗੱਲ ਕਰਦਾ ਵੀ ਪੁੱਤ ਮੈਨੂੰ ਸੱਚੋ ਸੱਚੀ ਦੱਸੀਂ ਵੀ ਜੇ ਤੈਨੂੰ ਕੋਈ ਗੱਲ ਪਤਾ। ਉਹ ਕਹਿੰਦੀ ਡੈਡੀ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਵੀ ਮੈਂ ਤਾਈ ਜੀ ਨੂੰ ਵੀ ਦੱਸਿਆ ਸੀ ਵੀ ਉਹ ਕਿਸੇ ਮੁੰਡੇ ਨਾਲ ਗੱਲ ਕਰਦੀ ਹੁੰਦੀ ਸੀ, ਮੈਂ ਉਹਨੂੰ ਰੋਕਿਆ ਵੀ ਸੀ ਪਰ ਉਹ ਰੁਕੀ ਨਹੀਂ, ਵੀ ਮੈਨੂੰ ਉਸ ਮੁੰਡੇ ਦਾ ਨਾਂ ਪਤਾ ਤੇ ਮੈਨੂੰ ਉਹਦਾ ਟਿਕਾਣਾ ਵੀ ਪਤਾ। ਉਹ ਮੁੰਡੇ ਦਾ ਨਾਂ ਪਤਾ ਕਰਕੇ, ਟਿਕਾਣਾ ਪਤਾ ਕਰਕੇ ਉਸ ਟਿਕਾਣੇ ਤੇ ਉਹਨੂੰ ਲੱਭਣ ਜਾਂਦਾ, ਚਾਰ ਬੰਦੇ ਲੈ ਕੇ, ਪਰ ਉਸ ਟਿਕਾਣੇ ਤੇ ਕੋਈ ਨਹੀਂ ਮਿਲਦਾ। ਪਰਿਵਾਰ ਇਸੇ ਝਾਕ 'ਚ ਹੁੰਦਾ ਵੀ ਜੇ ਕਿਤੇ ਸਾਨੂੰ ਮਿਲੇ ਤਾਂ ਅਸੀਂ ਦੋਵੇਂ ਜਣਿਆਂ ਨੂੰ ਵੱਢ ਦਾਂਗੇ। ਪਰ ਉਹ ਉਹਨਾਂ ਦੇ ਹੱਥ ਨਹੀਂ ਲੱਗਦੇ। ਤੇ ਥੋੜ੍ਹੇ ਦਿਨਾਂ ਬਾਅਦ ਪਰਿਵਾਰ ਕੋਲ ਨੋਟਿਸ ਆਉਂਦਾ ਵੀ ਉਹਨੇ ਸੱਚੀ ਕਿਸੇ ਮੁੰਡੇ ਨਾਲ ਲਵ ਮੈਰਿਜ ਕਰਾ ਲਈ। ਤੇ ਕੁਝ ਪੁਲਿਸ ਕਰਮਚਾਰੀ ਉਹਨਾਂ ਦੇ ਘਰੇ ਆਉਂਦੇ ਆ ਵੀ ਭਾਈ ਉਹਨਾਂ ਨੇ ਕੋਰਟ ਮੈਰਿਜ ਕਰਾ ਲਈ ਤੇ ਉਹ ਹੁਣ ਪੁਲਿਸ ਪ੍ਰੋਟੈਕਸ਼ਨ 'ਚ ਨੇ, ਤੁਸੀਂ ਉਹਨਾਂ ਤੇ ਕੋਈ ਇਹੋ ਜਿਹਾ ਐਕਸ਼ਨ ਨਾ ਲਿਓ। ਪਰਿਵਾਰ ਹੁਣ ਬੇਬਸ ਸੀ, ਉਹਦੇ ਹੱਥ ਬੰਨੇ ਗਏ ਸੀ ਤੇ ਹੁਣ ਸ਼ਾਇਦ ਪਰਿਵਾਰ ਨੂੰ ਇਸੇ ਕਲੰਕ ਨਾਲ ਜਿਉਣਾ ਪੈਣਾ ਸੀ।
ਹਾਂਜੀ ਵੀਰੇ, ਬਹੁਤ ਸੋਹਣੀ ਕਹਾਣੀ ਸੀ। ਸਿਆਣੇ ਸੱਚ ਕਹਿੰਦੇ ਆ ਵੀ ਧੀਆਂ ਦੇ ਇਹੀ ਦੁੱਖ ਹੁੰਦੇ ਆ, ਹੋਰ ਕੋਈ ਧੀਆਂ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ। ਜਿਹੜੇ ਮਾਪੇ ਆਪਣੀਆਂ ਧੀਆਂ ਨੂੰ ਪੜ੍ਹਨ ਦੀ ਆਜ਼ਾਦੀ ਦਿੰਦੇ ਆ ਜਾਂ ਢਿੱਲ ਦਿੰਦੇ ਆ, ਤਾਂ ਕੁੜੀਆਂ ਨੂੰ ਕਦੇ ਵੀ ਆਪਣੇ ਮਾਪਿਆਂ ਦੀ ਦਿੱਤੀ ਢਿੱਲ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਇਸ ਕਹਾਣੀ ਦੇ ਮਾਧਿਅਮ ਰਾਹੀਂ ਸਾਡੀ ਉਹਨਾਂ ਕੁੜੀਆਂ ਨੂੰ ਅਪੀਲ ਆ ਜਿਹੜੀਆਂ ਲਵ ਮੈਰਿਜ ਕਰਵਾਉਣਾ ਚਾਹੁੰਦੀਆਂ ਨੇ, ਜੇ ਉਹ ਲਵ ਮੈਰਿਜ ਕਰਵਾਉਣਾ ਚਾਹੁੰਦੀਆਂ, ਪਹਿਲਾਂ ਆਪਣੇ ਘਰਦਿਆਂ ਨਾਲ ਗੱਲ ਜ਼ਰੂਰ ਕਰਨ, ਤੇ ਜੇ ਉਹਨਾਂ ਦੇ ਘਰ ਦਾ ਅਜਿਹਾ ਮਾਹੌਲ ਨਹੀਂ ਜਾਂ ਘਰਦਿਆਂ ਨੂੰ ਉਹਨਾਂ ਦਾ ਲੱਭਿਆ ਹੋਇਆ ਮੁੰਡਾ ਨਹੀਂ ਪਸੰਦ ਆਉਂਦਾ, ਤਾਂ ਕਦੇ ਵੀ ਅਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਉਹਨਾਂ ਨੂੰ ਸਾਰੀ ਉਮਰ ਪਛਤਾਉਣਾ ਪਵੇ ਤੇ ਉਹਨਾਂ ਦੇ ਮਾਪਿਆਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ।
ਸੋ ਦਰਸ਼ਕੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਜਾਂ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖਦੇ ਰਹੋ Zindaginama। ਧੰਨਵਾਦ।